जब जब भी दुनिया को जरूरत पड़ी है, एक सुपर हीरो ने जन्म लिया है। He's born to shine, a rock star, a hero, a mystic. Ladies and gentlemen, Diljit Dosanjh.
What's up, dog? Shit, bro, just chilling at the bar. What's good with it? Tell man, watch out, Diljit coming, man. They say he gonna do it. He all the way tapped in. Yeah, dog, he killing the game. Diljit, Diljit.
ਉਹ ਡਾਇਮੰਡਾਂ ਦੇ ਨਾਲ ਤੋਲਦਾ ਜਿੰਨਾ ਤੇਰਾ ਭਾਰ ਗੋਰੀਏ, ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ ਤੂੰ ਤਾਂ ਫਿਰ ਦੇਖ ਬਾਲੀਵੁੱਡ ਵਿੱਚ ਜਿੰਨੇ ਖਾਨ ਨੇ, ਉਹਨਾਂ ਵਿੱਚ ਮਹਿੰਗਾ ਸਰਦਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਤੇਰਾ ਰਾਖਾ ਮੈਂ, ਰੱਬ ਰਾਖਾ ਯਾਰ ਦਾ, ਨਾਮ ਜਿਹਦਾ ਲਾਵਾਂ ਉੱਤੇ ਸਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਉਹ ਰੋਂਦੀ ਗੁੱਟ ਦੇ ਉੱਤੇ ਫਲਾਂ ਵਾਲੀ ਪੱਗ ਦੇਖਦੀ ਨੀ, ਦੇਖ ਗੌਰ ਨਾਲ ਗੱਭਰੂ ਚੋਕ ਦੇਖਦੀ। ਮਿੱਠਾ ਜੱਟ ਕੋਲੇ ਘੁੱਟ ਨਾ ਮੈਂ ਪੀਵਾਂ ਜੱਟੀਏ ਨੀ, ਮੱਤੀ ਉੱਚੀ ਮੇਰਾ ਮਨ ਜਮਾ ਨੀਵਾਂ ਜੱਟੀਏ। ਪਿੱਛੇ ਕੁੜੀਆਂ ਦਾ ਕਾਫਲਾ, ਪਿੰਡੋਂ ਥਾਣੀ ਦੇਵਾਂ ਹੱਥ ਮਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਗਲ ਵਿੱਚ ਪਾਇਆ ਚਾਲੀ ਲੱਖ ਬੋਲਦਾ, ਡਾਲਰ ਚ ਅੱਸੀ ਹਜ਼ਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ।
ਉਹ ਚੱਲ ਦੱਸ ਹੀ ਦੇਣਾ ਜੇ ਗੱਲ ਤੋਰੀ ਨੀ, ਨੀ ਬੜੀ ਲੰਬੀ ਸਕਸੈਸ ਦੀ ਸਟੋਰੀ ਨੀ। ਉਹ ਕੁੜਾ ਪੜ੍ਹ ਕੇ ਤਾਂ ਵੇਖ ਕੇ ਕੌਰ ਸਿੰਘ ਦੀ ਨੀ, ਦੇਖ ਮੋਮ ਦੇ ਸਟੈਚੂ ਚ ਵੀ ਆਓ ਅੱਗੇ ਦਾ ਪਤਾ ਨੀ ਜੱਟ ਨੂੰ, ਚੰਗਾ ਚੱਲੀ ਜਾਂਦਾ ਸੋ ਫਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਉਹਦੇ ਨਾਲ ਅੰਗਰੇਜ਼ ਵਾਲੇ ਘੋੜੇ ਸੁਣ ਲੈ, ਜਿਨ੍ਹਾਂ ਉੱਤੇ ਅਸੀਂ ਆ ਸਵਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਉਹ ਇੰਨਾ ਹੋ ਗਿਆ ਤਜਰਬਾ ਨੀ ਸਿੱਖਿਆ ਪਿਆ ਨੀ, ਥੱਲੇ ਵਿਛਿਆ ਪਿਆ ਤੇ ਉੱਤੇ ਉਹ ਘੁੰਮੀ ਗੇਮ ਆਇਆ ਗੇਮ ਜੱਟ ਸੇਮ ਨੀ, ਨੀ ਕਰ ਸਰਚ ਦਸਾਂਝਾਂ ਵਾਲਾ ਓ ਤੇਰਾ ਔਜਲਾ ਨੀ ਔਜਲਾ, ਮਾਰਿਆਂ ਦੀ ਰੇਂਜ ਵਿੱਚੋਂ ਬਾਹਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਓ ਚੰਦ ਚੰਦ ਆਖ ਕੇ ਬੁਲਾਇਆ ਕਰ ਤੂੰ, ਲੋਕ ਭਾਵੇਂ ਕਹਿੰਦੇ ਨੇ ਸਟਾਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਉਹ ਇੰਨਾ ਹੋ ਗਿਆ ਤਜਰਬਾ ਨੀ ਸਿੱਖਿਆ ਪਿਆ ਨੀ, ਥੱਲੇ ਵਿਛਿਆ ਪਿਆ ਤੇ ਉੱਤੇ ਉਹ ਘੁੰਮੀ ਗੇਮ ਆਇਆ ਗੇਮ ਜੱਟ ਸੇਮ ਨੀ, ਨੀ ਕਰ ਸਰਚ ਦਸਾਂਝਾਂ ਵਾਲਾ ਓ ਤੇਰਾ ਔਜਲਾ ਨੀ ਔਜਲਾ, ਮਾਰਿਆਂ ਦੀ ਰੇਂਜ ਵਿੱਚੋਂ ਬਾਹਰ ਗੋਰੀਏ। ਗੱਭਰੂ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫਿਰ ਜੱਟ ਦਾ ਪਿਆਰ ਗੋਰੀਏ। ਚੰਦ ਚੰਦ ਆਖ ਕੇ ਬੁਲਾਇਆ ਕਰ ਤੂੰ, ਲੋਕ ਭਾਵੇਂ ਕਹਿੰਦੇ ਨੇ ਸਟਾਰ ਗੋਰੀਏ।
ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ ਓਏ ਘਰੇ। ਦੇਖਿਆ, ਸਾਰੇ ਜਣੇ ਮਿਲ ਕੇ ਬੋਲਦੇ ਆ, ਪੰਜਾਬੀ ਘਰੇ ਆ ਗਏ ਓਏ। ਬੋਲੂਗਾ ਖੜਾ ਸਟਾਈਲ ਮਾਰੂਗਾ, ਸਟਾਈਲ ਮਾਰੂਗਾ। ਪੁਸ਼ਪਾ ਚੁੱਕੀ ਕਰਦਾ।
ਆ ਪੰਜਾਬੀ ਆ ਗਏ, ਪੰਜਾਬੀ ਨੂੰ ਦੇਖੋ। Guys, you can't believe ਇਹ ਡਾਇਲੌਗ ਮੈਂ ਕਿੰਨਾ ਰੋਕ ਕੇ ਰੱਖਿਆ ਸੀ ਅੰਦਰ ਇੱਥੇ ਬੋਲਣ ਦੇ ਲਈ।
ਲੁਧਿਆਣਾ ਸ਼ਹਿਰ ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਸ਼ਹਿਰ ਯਾਰ, ਮੇਰਾ ਆਪਣਾ ਪੰਜਾਬ, ਮੇਰਾ ਆਪਣਾ ਸ਼ਹਿਰ। ਬੜੇ ਲੇਖ ਲੋਕ ਬੜੇ ਦੇਰ ਤੋਂ ਮੈਨੂੰ ਟਿੱਚਰਾਂ ਕਰਦੇ ਸੀ, ਕਹਿੰਦੇ ਯਾਰ ਪੰਜਾਬੀ ਆ ਗਿਆ ਕਹੀ ਜਾਂਦਾ, ਪੰਜਾਬ 'ਚ ਪ੍ਰੋਗਰਾਮ ਕੋਈ ਕਰਦਾ ਨਹੀਂ। ਮੇਰੇ ਦਿਮਾਗ 'ਚ ਸੀਗੇ ਬੈਸਟ ਨਾਈਟ ਜਿਹੜੀ ਆ ਉਹ ਪੰਜਾਬ 'ਚ ਲੁਧਿਆਣੇ ਹੋਣੀ ਚਾਹੀਦੀ ਆ, ਬੈਸਟ ਨਾਈਟ। ਟੀਮ ਮੇਰੀ ਕਹਿੰਦੀ ਸੀ ਗੋਆ ਚੱਲਦੇ ਆ, ਗੋਆ ਕਰਦੇ ਆ ਪ੍ਰੋਗਰਾਮ। ਮੈਂ ਕਿਹਾ ਯਾਰ ਜੇ ਤੁਸੀਂ ਮੈਨੂੰ ਲੁਧਿਆਣੇ ਲੈ ਚਲੋ ਨਾ, ਫਿਰ ਸਿਰਾ ਲੱਗ ਜੂਗਾ।
ਸਵਾਦ ਹੀ ਆ
ਕਾਫੀ ਕਠਿਨਾਈਆਂ ਸੀ ਇਸ ਪੂਰਾ ਵਰਲਡ ਟੂਰ ਇੱਕ ਪਾਸੇ, ਇੰਡੀਆ ਦਾ ਟੂਰ ਇੱਕ ਪਾਸੇ। ਸੱਚੀ ਕਹਾਂ ਤੰਗ ਤਾਂ ਮੈਨੂੰ ਬਹੁਤ ਕੀਤਾ, ਕਈ ਲੋਕਾਂ ਨੇ ਕੀਤਾ, ਪਰ ਓਨਾ ਕੁ ਮੈਂ ਪ੍ਰਪੇਅਰ ਵੀ ਸੀ ਉਸ ਚੀਜ਼ ਦੇ ਲਈ। ਚਲੋ ਕੋਈ ਗੱਲ ਨਹੀਂ, ਮਹਾਰਾਜ ਚੜ੍ਹਦੀ ਕਲਾ ਰੱਖਣ ਸਾਰਿਆਂ ਦੀ। ਪਰ ਮੇਰੀ ਇਹ ਤਮੰਨਾ ਸੀ ਕਿ ਮੈਂ ਲੁਧਿਆਣੇ ਆ ਕੇ ਸ਼ੋਅ ਕਰ ਸਕਾਂ, ਆਪਣੇ ਪੰਜਾਬ 'ਚ, ਆਪਣੇ ਸ਼ਹਿਰ ਦੇ ਵਿੱਚ। ਇਹ ਮੇਰੀ ਤਮੰਨਾ ਸੀ। Thank you ਯਾਰ, ਤੁਸੀਂ ਪੂਰੀ ਕੀਤੀ। ਬਹੁਤ ਛੋਟੇ ਥੋੜੇ ਟਾਈਮ ਦੇ ਵਿੱਚ ਤੁਸੀਂ ਸਾਰਾ ਅਰੇਂਜ ਕੀਤਾ ਸਾਰਿਆਂ ਨੇ। ਮੇਰੀ ਟੀਮ the we thank you ਔਰ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ thank you, police the we thank you, ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਦੋ ਚਾਰ ਗੱਲਾਂ ਕਰ ਲਵਾਂ, ਉਹ ਤੋਂ ਬਾਅਦ ਕਰਦੇ ਅਗਲੇ ਪ੍ਰੋਗਰਾਮ।
ਹਾਂ ਹਾਂ, ਕਰੋ ਕਰੋ, ਚਾਰ ਪੰਜ ਕਰੋ।
ਜਦੋਂ ਮੈਂ ਦੁਸਾਂਝ ਕਲਾਂ ਛੱਡ ਕੇ ਆਇਆ ਸੀ ਨਾ ਪਿੰਡ ਲੁਧਿਆਣੇ, ਉਦੋਂ ਮੈਂ ਸੋਚਦਾ ਸੀ ਪਤਾ ਨਹੀਂ ਜ਼ਿੰਦਗੀ 'ਚ ਕੀ ਬਣੂਗਾ ਮੇਰਾ, ਪਰ ਇਸ ਸ਼ਹਿਰ ਨੇ ਮੈਨੂੰ ਸੁਪਨੇ ਲੈਣੇ ਸਿਖਾਏ, ਲੁਧਿਆਣੇ ਨੇ ਮੈਨੂੰ ਸੁਪਨੇ ਲੈਣੇ ਸਿਖਾਏ। ਪ੍ਰੋਫੈਸਰ ਮੋਹਨ ਸਿੰਘ ਮੇਲੇ ਤੋਂ ਕੋਚੇਲੇ ਤੱਕ ਦਾ ਜਿਹੜਾ ਸੁਪਨਾ ਮੈਂ ਲੁਧਿਆਣੇ 'ਚ ਲੈ ਕੇ ਹੀ ਦੇਖਿਆ ਸੀ। ਜਿਹੜਾ ਨਵਾਂ ਯੂਥ ਹੈ, ਮੈਂ ਉਹਨਾਂ ਨੂੰ ਵੀ ਇਹੀ ਕਹਿਣਾ ਚਾਹੁੰਦਾ, ਤੁਸੀਂ ਵੱਡੇ ਸੁਪਨੇ ਲਓ, ਜਿੰਨੇ ਸੁਪਨੇ ਵੱਡੇ ਲੈ ਸਕਦੇ ਆ। ਦੁਨੀਆ ਬਹੁਤ ਰੋਕਦੀ ਹੈ ਕਿ ਸ਼ਾਇਦ ਤੇਰੀ ਔਕਾਤ ਤੋਂ ਬਾਹਰ ਹੈ, ਸੁਪਨਾ ਤੂੰ ਲੈ ਨਹੀਂ ਸਕਦਾ, ਪਰ ਤੁਸੀਂ ਸੁਪਨੇ ਲੈਣ ਵਾਲੇ ਬਣੋ, ਮਹਾਰਾਜ ਪੂਰੇ ਕਰਦੇ ਨੇ ਸੁਪਨੇ, ਸੱਚੀ ਗੱਲ ਹੈ। ਅੱਛਾ, ਮਿਹਨਤ ਮੈਂਡੇਟਰੀ ਹੈ, ਉਹ ਤਾਂ ਕਹਿਣਾ ਕਹਿਣਾ ਵੀ ਫਜ਼ੂਲ ਹੈ ਕਿ ਮਿਹਨਤ ਕਰੋ, ਉਹ ਤਾਂ ਸਾਰਿਆਂ ਨੂੰ ਪਤਾ ਹੈ। ਸਿਰਫ ਸੌ, ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ, ਸੌ ਲੱਗੇ ਜ਼ੋਰ ਲਾ ਦੇਣਾ। ਅੱਜ ਮੈਂ ਤੁਹਾਨੂੰ ਸਭ ਤੋਂ ਵੱਧ ਮਜ਼ਾ ਆਉਣ ਵਾਲਾ ਅੱਜ। ਆ ਚੱਕ ਦੇ। ਉਹ ਪੈਗ ਪੈਗ ਕਰਦੇ ਨੇ ਬੋਤਲ ਨਾ ਚਾੜੀ, ਆ ਤੂੰ ਕੀ ਸਾਨੂੰ ਛੱਡਣਾ ਨਹੀਂ, ਅਸੀਂ ਛੱਡੀ ਯਾਰੀ। ਆ ਪੈਗ ਪੈਗ ਕਰਦੇ ਨੇ ਬੋਤਲ ਮੈਂ ਚਾੜੀ, ਤੂੰ ਕੀ ਮੈਨੂੰ ਛੱਡਣਾ ਨਹੀਂ, ਉਹ ਰਾਤੀ ਪੀ ਕੇ ਦਾਰੂ ਰਾਰੇ ਯਾਰ ਪਾਏ ਨੀ ਖਲਾਰੇ, ਉਹ ਰਾਤੀ ਪੀ ਕੇ ਦਾਰੂ ਰਾਰੇ ਯਾਰ ਪਾਏ ਨੀ ਖਲਾਰੇ, ਤੈਨੂੰ ਦਿਲ ਵਿੱਚੋਂ ਕੱਢ ਕੇ ਮੈਂ ਸੀਨਾ ਮਾਰਿਆ ਨੀ ਤੇਰਾ ਸਾਰਾ ਗੁੱਸਾ। ਪੰਜ ਤਾਰਾ ਠੇਕੇ ਉੱਤੇ ਬਹਿ ਕੇ ਤਾਰਿਆ ਤੇਰਾ ਸਾਰਾ ਗੁੱਸਾ, ਓ ਨੀ ਮੈਂ ਪੰਜ ਤਾਰਾ ਠੇਕੇ ਉੱਤੇ ਬਹਿ ਕੇ ਤਾਰਿਆ ਤੇਰਾ ਸਾਰਾ ਗੁੱਸਾ, ਓ ਨੀ ਮੈਂ ਪੰਜ ਤਾਰਾ ਠੇਕੇ ਉੱਤੇ ਬਹਿ ਕੇ ਤਾਰਿਆ ਨੀ ਤੇਰਾ ਸਾਰਾ ਗੁੱਸਾ।
ਕੀ
ਓਏ ਕਰਾਈ ਆ ਟਾਇਰਾਂ ਨੂੰ ਨੀ ਆਉਂਦਾ ਨੱਪੀ ਨੀ, ਚੋਪਰਾਂ ਨੂੰ ਨਾ ਯਾਰ ਥੂੰਦਾ ਮਾਰਦੀ ਥੱਕੀ ਨੀ, ਤੇਰੀ ਫੋਟੋ ਡੈਸ਼ਬੋਰਡ ਤੇ ਮੇਰੀ ਲੱਗੀ ਨੀ, ਮਿਲ ਆਊਗਾ ਬਾਕੀ ਜੱਟ ਨੇ ਕੇ ਰੱਖੀ ਨੀ। ਗੱਡੀ ਵਿੱਚ ਬੇਸ ਚੱਲਦਾ, ਚੱਲਦਾ, ਫੁੱਲ ਬੇਸ ਚੱਲਦਾ, ਚੱਲਦਾ, ਕੇਸ ਚੱਲਦਾ। ਉਹ ਨੀ ਤੂੰ ਕੁੜੀਆਂ ਸੁਪਰ ਮਾਡਲ ਕੋਲੇ ਕੱਦ ਕੁੜੇ, ਨੀ ਤੈਨੂੰ ਜੋ ਅਪਰੋਚ ਕਰੂਗਾ ਜਾਲਿਆ ਵੱਟ ਕੁੜੇ, ਅੱਖ ਰੱਖੀ ਆ ਟੋਪ ਨੋਚ ਤੇ ਛੱਡ ਕੁੜੇ, ਨੀ ਜੇ ਕੋਈ ਤੈਨੂੰ ਵਹਿਮ ਤਾਂ ਦੱਸ ਦੇ ਕਰੂਗਾ ਕੱਟ ਕੁੜੇ। ਨੀ ਉੱਠਦੇ ਆ ਮਾਰ ਤੇਰੇ ਨੀ ਜੋ ਬੇਸ ਚੱਲਦਾ, ਨੀ ਮਿੱਤਰਾਂ ਦੇ ਕੇਸ ਚੱਲਦਾ, ਕੇਸ ਚੱਲਦਾ, ਮੁੰਡਾ ਫੁੱਲ ਬੇਸ ਚੱਲਦਾ, ਕੇਸ ਚੱਲਦਾ। ਜੇਬ ਵਿੱਚੋਂ ਫੀਮ ਲੱਭੀਆਂ, ਫੀਮ ਲੱਭੀਆਂ, ਨੀ ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ। ਨੀ ਜੇਬ ਵਿੱਚੋਂ ਫੀਮ ਲੱਭੀਆਂ, ਫੀਮ ਲੱਭੀਆਂ, ਨੀ ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ। ਜੇਬ ਵਿੱਚੋਂ ਫੀਮ ਲੱਭੀਆਂ, ਫੀਮ ਲੱਭੀਆਂ, ਨੀ ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ। ਜੇਬ ਵਿੱਚੋਂ ਫੀਮ ਲੱਭੀਆਂ, ਫੀਮ ਲੱਭੀਆਂ, ਨੀ ਮਿੱਤਰਾਂ ਤੇ ਕੇਸ ਚੱਲਦਾ, ਕੇਸ ਚੱਲਦਾ।
ਪੰਜਾਬੀ ਚ ਆ ਗਏ ਓਏ।
मुझे कबूल, मैं तुझे कबूल, तू मुझे कबूल, मैं तुझे कबूल। इस बात का गवाह खुदा, खुदा गवाह, खुदा गवाह, खुदा गवाह, खुदा गवाह। ओ तेरे मेरे प्यार की, नहीं नहीं तेरे मेरे प्यार की।
ਜੀ, ਸੁਰਿੰਦਰ ਕੌਰ ਜੀ, ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ, ਸਰਦੂਲ ਸਿਕੰਦਰ ਜੀ, ਇਹ ਇਹ ਉਹ ਉਹ ਕਲਾਕਾਰ ਨੇ ਜਿਨ੍ਹਾਂ ਨੇ ਐਕਚੁਅਲ ਪੰਜਾਬੀ ਮਿਊਜ਼ਿਕ ਲਈ ਮਿਹਨਤ ਕੀਤੀ ਹੈ, ਜਿਨ੍ਹਾਂ ਨੇ ਜਿਨ੍ਹਾਂ ਨੇ ਐਕਚੁਅਲ ਗੱਡਿਆਂ ਤੇ ਪ੍ਰੋਗਰਾਮ ਲਾਏ ਹੈ।
ਹੂੰ।
ਅੱਜ ਪੰਜਾਬੀ ਮਿਊਜ਼ਿਕ ਇੰਡਸਟਰੀ ਇੱਥੇ ਪਹੁੰਚ ਗਈ ਹੈ। ਅਸੀਂ ਜਦੋਂ ਆ ਸੁਪਨਾ ਲੈਂਦੇ ਸੀ, ਸਾਨੂੰ ਕਮਲੇ ਕਹਿੰਦੇ ਸੀ ਲੋਕ, ਵੱਡਾ ਕਹਿੰਦੇ ਮਾਈਕਲ ਜੈਕਸਨ ਬਣਿਆ, ਇਹ ਨਹੀਂ ਹੋਣਾ ਜੋ ਤੂੰ ਸੋਚਦਾ। ਬਟ ਮੇਰੀ ਸੋਚ ਸੀ ਕਿ ਯਾਰ, ਇਹ ਸਾਡਾ ਪੰਜਾਬੀ ਮਿਊਜ਼ਿਕ ਇੱਥੇ ਤੱਕ ਪਹੁੰਚ ਸਕਦਾ ਹੈ। ਪਰ ਜਿਨ੍ਹਾਂ ਨੇ ਐਕਚੁਅਲ ਮਿਹਨਤ ਕੀਤੀ, ਜਿਨ੍ਹਾਂ ਦੇ ਕਰਕੇ ਪੰਜਾਬੀ ਮਿਊਜ਼ਿਕ ਇੱਥੇ ਤੱਕ ਪਹੁੰਚਿਆ, ਅੱਜ ਜੇ ਦੋ ਮਾਈਕ ਲੱਗੇ ਹੈ ਤੁਹਾਡੀ ਤੁਹਾਡੇ ਪਿਆਰ ਦੇ ਵਿੱਚ, ਜਿਨ੍ਹਾਂ ਦਾ ਐਕਚੁਅਲ ਬਣਦਾ ਰੀਅਲ ਓਜੀ, ਓਜੀ ਕਹਿੰਦੇ ਨਾ ਅੱਜ ਕੱਲ ਤੁਸੀਂ ਓਜੀ, ਮੈਂ ਤੁਹਾਨੂੰ ਮਿਲਾਉਣਾ ਰੀਅਲ ਓਜੀ ਦੇ ਨਾਲ।
ਹਾਂਜੀ ਹਾਂਜੀ।
ਕੌਣ ਆਊਗਾ? Ladies and gentlemen, one and only, the real O G, Muhammad Sadiq Sahib.
ਓਏ ਓਹੋ ਓਏ।
ਮਲਕੀ ਖੋਲੇ ਉੱਤੇ ਭਰਦੀ ਸੀ ਪਈ ਪਾਣੀ, ਆਪੀ ਮਾਂ ਕੋਲ ਆ ਕੇ ਖੇਡਦੀ ਗੁਜ਼ਾਰੇ। ਆ ਲੰਮਾ ਪੈਂਦਾ ਰਾਹੀ ਭਰ ਗਏ ਨੀ ਪਿਆਸੇ, ਬਈ ਛੰਨਾ ਪਾਣੀ ਦਾ ਇੱਕ ਦੇ ਦੇ ਮੁਟਿਆਰੇ। ਆਏ ਉੜਦੇ ਉੜਦੇ ਕੌਣ ਆ ਗਏ ਨੀ ਪਰਦੇਸੀ, ਬਈ ਤੇਰੇ ਜੋਬਨਾਂ ਦੇ ਲੈਣ ਦੀ ਨਜ਼ਾਰੇ। ਤੂੰ ਪੱਲਾ ਨਾ ਕਰ ਐਵੇਂ ਚੁੱਪੀ ਸਾਰ, ਆਏ ਪੱਲਾ ਨਾ ਕਰ ਐਵੇਂ ਚੁੱਪੀ ਸਾਰ ਲਵੇਗੀ ਨੀ ਕੁੜੀਏ, ਤੇਰੇ ਘੁੱਟ ਵਿੱਚ ਵੜਦੇ ਦਿਸਦੇ ਦੋ ਅੰਗਿਆਰੇ।
ਓਏ ਹਿੱਲਣਾ।
ਉਹ ਮਲਕੀ ਕਹਿੰਦੀ ਸ਼ਮਲੇ ਵਾਲਿਆ ਵੇ ਰਾਹੀਆ, ਵੇ ਪਾਣੀ ਪੀਣ ਦੇ ਨਾ ਦਿਸਦੇ ਤੇਰੇ ਪਿਆਲੇ। ਤੂੰ ਕੁੜੀਆਂ ਵੇਖ ਕੇ ਐਵੇਂ ਖੂਹ ਵੱਲ ਭੱਜਾ ਆਇਆ ਵੇ, ਲੋਕੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਦੁਆਲੇ, ਵੇ ਤੂੰ ਤਾਂ ਜਾਪੇ ਕਿਸੇ ਹੀਰ ਦਾ ਢਾਊ ਵੇ। ਰਾਂਝੇ ਵਾਂਗ ਕੱਛ ਵਿੱਚ ਵੰਜਲੀ ਕੰਨੀ ਵਾਲੇ, ਉਹ ਸਾਨੂੰ ਛੇੜ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਸਾਨੂੰ ਛੇੜ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ। ਆ ਫੜ ਕੇ ਕਰ ਦੂੰ ਤੈਨੂੰ ਅਕਬਰ ਦੇ ਹਵਾਲੇ।
He's a real O G, guys, ਜ਼ੋਰਦਾਰ। ਮਲਕੀ ਕੀਮਾ ਇਹਨਾਂ ਨੇ ਗਾਥਾ ਬਹੁਤ ਦੇਰ ਪਹਿਲਾਂ ਰਿਕਾਰਡ ਕਰਾਈ ਸੀ, ਮੇਰੇ ਹਿੱਸੇ ਵੀ ਆਈ। ਸੋ ਅੱਜ ਲੁਧਿਆਣੇ ਮੈਂ ਆਇਆ, ਮੈਂ ਕਿਹਾ ਇਸ ਤੋਂ ਵਧੀਆ ਮੌਕਾ ਨਹੀਂ ਹੋ ਸਕਦਾ ਇਹ ਗਾਣਾ ਗਾਉਣ ਦੇ ਲਈ। ਤੁਸੀਂ ਚੱਕੋ ਚੱਕੋ।
ਜੀ,
ਉਹ ਸੁਣ ਕੇ ਸ਼ਰਮ ਦੀ ਲਾਲੀ ਮੁਖੜੇ ਉੱਤੇ ਆਈ ਵੇ, ਇੰਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ।
ਓਏ ਓਏ
ਮੈਂ ਨਹੀਂ ਦੱਸਣਾ ਕਿ ਮੈਂ ਹੀ ਆਂ ਤੇਰੀ ਮਲਕੀ ਵੇ ਮੁੰਡਿਆ, ਮੈਂ ਨਹੀਂ ਦੱਸਣਾ ਕਿ ਮੈਂ ਹੀ ਆਂ ਤੇਰੀ ਮਲਕੀ ਵੇ ਮੁੰਡਿਆ, ਤੂੰ ਆਪਣੀ ਸੱਸੂ ਕੋਲੋਂ ਹਾਲ ਪੁੱਛ ਲਈ ਸਾਰਾ।
ਓਏ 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 ਓਏ।
ਔਰਾਂ ਦੇ ਦਿਲ ਪਰਦੇਸੀ ਨੂੰ ਤੈਨੂੰ ਨੱਚਣਾ ਰੋਣਾ ਪੈ ਜੂਗਾ, ਨਾਲ ਤੇ ਜੋਗੀ ਦੇ ਤੈਨੂੰ ਜੋਗਣ ਹੋਣਾ ਪੈ ਜੂਗਾ। ਉਹਦੇ ਇਸ਼ਕ ਦੇ ਜ਼ਖਮਾਂ ਨੂੰ ਮੈਂ ਹੱਸ ਹੱਸ ਕੇ ਮੂੰਹ ਸੀ ਲਾਂਗੀ, ਯਾਰ ਮੇਰਾ ਮੈਨੂੰ ਜ਼ਹਿਰ ਦੇਵੇ ਨੀ ਮੈਂ ਕੱਟ ਕੱਟ ਕਰਕੇ ਪੀ ਲਾਂਗੀ, ਯਾਰ ਮੇਰਾ ਮੈਨੂੰ ਜ਼ਹਿਰ ਦੇਵੇ ਮੈਂ ਕੱਟ ਕੱਟ ਕਰਕੇ ਪੀ ਲਾਂਗੀ।